गुरु नानक जी वटे आनक जी वटे आनक जी वटे आ ਮੋਤੀ Khanna ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪ ਜੀ ਦੇ ਚਰਨ ਪਾ ਕੇ ਇੱਥੇ ਪਵਿੱਤਰ ਪ੍ਰਕਾਸ਼ ਸੀ। ਪੀਰਾ ਪੀਰਾ ਤੇਲ ਕਰਕੇ ਸਤਿਗੁਰਾਂ ਨੇ ਸਭਨਾ ਦੀਆਂ ਝੂੜੀਆਂ ਪੜੀਆਂ। ਕੋਈ ਵੀ ਆਉਂਦਾ ਸੀ ਨਾ ਅਮੀਰ ਆਉਂਦਾ ਸੀ ਕਿ ਮਾਇਆ ਤੇ ਜਾਂਦਾ ਸੰਤ ਨੂੰ ਲੈ ਲਈ ਪਈ ਸੀ ਕਿ ਕੋਈ ਨਹੀਂ ਵੀ ਦੇਖ ਕੇ ਜਾਂਦਾ ਸੀ ਉਹਦੀਆਂ ਮਸ਼ਹੂਰੀਆਂ ਪਰਦੇ ਸੀ ਸਤਿਗੁਰਾਂ ਨੇ ਇੰਨੀਆਂ ਬਖਸ਼ਾਏ ਤੇ ਵਰਤਾਈਆਂ ਇਹ ਸਤਿਗੁਰਾਂ ਨੇ ਅੱਜ ਵੀ ਭੁੜੀਆਂ ਪਰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਸਵਾਰਿਓ ਗੁਰੂ ਪਿਆਰਿਓ ਇਹ ਪਾਵਨ ਪਵਿੱਤਰ ਅਸਥਾਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਕੋ ਪ੍ਰਾਪਤ ਹੈ ਇਹ ਮੋਦੀ ਖੰਨਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਆਪ ਜੀ ਦੇ ਚਰਨ ਪਾ ਕੇ ਇੱਥੇ ਪਵਿੱਤਰ ਕੀਤਾ ਸੀ ਕਿਉਂਕਿ ਜਿਸ ਵਕਤ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਇੱਥੇ ਨੌਕਰੀ ਮਿਲੀ ਸੀ ਨਵਾਬ ਤੌਲਤਖਾਂ ਦੇ ਮੋਦੀਖਾਨੇ ਦੇ ਵਿੱਚ ਸੋ ਉਸ ਵਕਤ ਸਤਗੁਰਾਂ ਨੇ ਇੱਥੇ ਡਿਊਟੀ ਵੀ ਕਰਨੀ ਬੇਰ ਸਾਹਿਬ ਜਿਹੜਾ ਭੋਰਾ ਸਾਹਿਬ ਇਹ ਨਾ ਸਤਗੁਰਾਂ ਨੇ ਵੈਹ ਨਦੀ ਵਿੱਚ ਇਸ਼ਨਾਨ ਕਰਕੇ ਪਹਿਰ ਰਾਤ ਰਹਿੰਦਿਆਂ ਉੱਥੇ ਇਸ਼ਨਾਨ ਕਰਕੇ ਨਾਮ ਦੇ ਨਾਲ ਜੁੜ ਕੇ ਭਗਤੀ ਕਰਕੇ ਤੇ ਸਤਗੁਰਾਂ ਨੇ ਫਿਰ ਬਾਅਦ ਦੇ ਵਿੱਚ ਆਣ ਕੇ ਇੱਥੇ ਹੱਤ ਸਾਹਿਬ 13 13 ਤੋਲਣ ਦੀ ਨੌਕਰੀ ਕਰਨੀ 13 13 ਤੋਲ ਕਰਕੇ ਸਤਗੁਰਾਂ ਨੇ ਸਭਨਾਂ ਦੀਆਂ ਝੋਲੀਆਂ ਭਰੀਆਂ ਕਿਉਂਕਿ ਧੰਗੁਰੂ ਨਾਨਕ ਸਾਹਿਬ ਜੀ ਜਦ ਜਿਸ ਵਕਤ ਇੱਥੇ ਬੇਬੇ ਨਾਨਕੀ ਜੀ ਦੇ ਪਾਸ ਆਏ ਸੀ ਨਾ ਤੇ ਉਸ ਵਕਤ ਧੰਗੁਰੂ ਨਾਨਕ ਸਾਹਿਬ ਜੀ ਬੇਬੇ ਨੂੰ ਇੱਕ ਦਿਨ ਕਹਿੰਦੇ ਕਿ ਮੇਰਾ ਸਾਰਾ ਦਿਨ ਜਿਹੜਾ ਵੀ ਉਹ ਇਸ ਤਰ੍ਹਾਂ ਲੰਘਦਾ ਨਹੀਂਗਾ ਵੇਲਿਆਂ ਦਾ ਕੋਈ ਕਾਰਵਾਰ ਕਰੀਏ ਤੇ ਜੇ ਆਪਜੀ ਦਾ ਹੁਕਮ ਹੋਵੇ ਤੇ ਭਾਈਆ ਜੈਰਾਮ ਜੀ ਨੂੰ ਵੀ ਪੁੱਛਿਆ ਜਾਵੇ ਤੇ ਸਾਰੀ ਸਲਾਹ ਕਰਕੇ ਸਤਗੁਰਾਂ ਨੇ ਫਿਰ ਇੱਥੇ ਮੋਦੀ ਖਾਨੇ ਦੀ ਨੌਕਰੀ ਦਵਾਈ ਭయ్యా ਜੈਰਾਮ ਜੀ ਨੇ ਕਿਉਂਕਿ ਭయ్యా ਜੈਰਾਮ ਜੀ ਦਾ ਜਿਹੜਾ ਅਰਸ਼ਕਰ ਸੂਖ ਬੜਾ ਸੀ ਨਵਾਬ ਦੌਲਤ ਖਾਨ ਦੇ ਨਾਲ ਤੇ ਉਹਨਾਂ ਨੂੰ ਜਦੋਂ ਇੱਥੇ ਨੌਕਰੀ ਦਵਾਈ ਫਿਰ ਸਤਗੁਰਾਂ ਨੇ ਨੌਕਰੀ ਐਸੀ ਕੀਤੀ ਕਿ 13-13 ਤੋਲ ਕਰਕੇ ਫਿਰ ਸਭਨਾਂ ਦੀਆਂ ਝੋਲੀਆਂ ਭਰੀਆਂ ਕੋਈ ਵੀ ਆਉਂਦਾ ਸੀ ਨਾ ਅਮੀਰ ਆਉਂਦਾ ਸੀ ਜੇ ਕੋਈ ਮਾਇਆ ਦੇ ਜਾਂਦਾ ਸੀ ਉਹਦੇ ਕੋਲੋਂ ਲੈ ਲਿੰਦੇ ਸੀ ਜੇ ਕੋਈ ਨਹੀਂ ਵੀ ਦੇ ਕੇ ਜਾਂਦਾ ਸੀ ਤੇ ਉਹਨੀਆਂ ਵੀ ਝੋਲੀਆਂ ਭਰ ਦਿੰਦੇ ਸੀ ਸਤਿਗੁਰਾਂ ਨੇ ਇੰਨੀਆਂ ਬਖਸ਼ਾਏ ਇੱਥੇ ਵਰਤਾਈਆਂ ਇਹ ਮੋਦੀ ਖਾਨਾ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰੂ ਸਵਾਰਿਓ ਜਿੱਥੇ ਸਤਿਗੁਰਾਂ ਨੇ 13-13 ਤੋਲ ਕਰਕੇ ਝੋਲੀਆਂ ਭਰੀਆਂ ਤੇ ਸਤਿਗੁਰਾਂ ਨੇ ਅੱਜ ਵੀ ਝੋਲੀਆਂ ਭਰਦੇ ਨੇ ਸੋ ਇੱਥੇ ਹੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਰੋਵਰ ਸਾਹਿਬਾਂ ਦੀ ਗੁਰਦੁਆਰਾ ਹੱਕ ਸਾਹਿਬ ਦੇ ਸਰੋਵਰ ਸਾਹਿਬਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ ਸੋ ਆਪ ਸਰਬੱਤ ਸੰਗਤਾਂ ਜੋ ਵੀ ਮਾਈ ਪਾਈ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਸੁਣਦੇ ਹੋ ਸੋ ਸਭਨਾਂ ਨੂੰ ਸਤਪੁਰਾਂ ਦੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਪੁਰਬ ਨੂੰ ਲੈ ਕਰਕੇ ਲੱਖ ਲੱਖ ਵਧਾਈਆਂ ਹੋਵਨ ਧੰਨ ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨ ਸਭਨਾਂ ਨੂੰ ਨਾਮ ਦੀਆਂ ਦਾਤਾਂ ਰਹਿਮਤਾਂ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਨ ਸਭਨਾਂ ਦੇ ਪਰਿਵਾਰਾਂ ਵਿੱਚ ਰਹਿਮਤਾਂ ਵਰਤੋਣ ਜਿਉ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ Oh. <laughs> ਸਰਫਰ ਲੋਦੀ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸੁਲਤਾਨਪੁਰ ਲੋਧੀ ਆਏ ਆ ਗੁਰੂ ਜੀ ਦੇ ਦਰਸ਼ਨ ਕਰਨ ਗੁਦਨਾਣੇ ਤੇਜ ਜੀ ਦੇ ਗੁਰਪੁਰਬ ਵੀ ਆ ਰਿਹਾ ਆ ਅਸੀਂ ਗੁਦਨਾਣੇ ਤੇਜ ਜੀ ਨੇ ਇੱਥੇ ਤੇਰਾ ਤੇਰਾ ਧੋਲਿਆ ਦਰਸ਼ਨ ਕੀਤੇ ਬਹੁਤ ਵਧੀਆ ਲੱਗਿਆ ਬਹੁਤ ਆਨੰਦ ਆਇਆ